ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਵਾਸਤੇ ਐਸੇ ਉਪਾਅ ਲੈ ਕੇ ਆਏ ਹਾਂ ਜਿਸ ਦੇ ਨਾਲ ਜੋ ਲੋਕ ਨੌਕਰੀ ਦੀ ਤਲਾਸ਼ ਵਿੱਚ ਹਨ, ਉਹਨਾਂ ਨੂੰ ਨੌਕਰੀ ਜੌਬ ਨਹੀਂ ਮਿਲ ਰਹੀ ਹੈ। ਦੂਸਰੇ ਨੰਬਰ ਤੇ ਉਹਨਾਂ ਨੂੰ ਕੋਈ ਮਨ ਚਾਹੀ, ਮਨ ਪਸੰਦੀਦਾ ਨੌਕਰੀ ਨਹੀਂ ਮਿਲ ਰਹੀ ਹੈ। ਕਈ ਵਾਰੀ ਹੁੰਦਾ ਨਾ ਕਿ ਅਸੀਂ ਜੋ ਪੜ੍ਹਾਈ ਕੀਤੀ ਹੁੰਦੀ ਹੈ, ਜੋ ਸਟੱਡੀ ਕੀਤੀ ਹੁੰਦੀ ਹੈ, ਉਸ ਦੇ ਰਿਲੇਟਡ ਸਾਨੂੰ ਨੌਕਰੀ ਨਹੀਂ ਮਿਲਦੀ ਹੈ, ਪਰ ਅਸੀਂ ਮਜਬੂਰੀ ਵਿੱਚ ਜਿਹੜੀ ਵੀ ਮਿਲਦੀ ਹੈ ਕਰ ਲੈਂਦੇ ਹਾਂ ਨੌਕਰੀ, ਕਿਉਂਕਿ ਅਸੀਂ ਘਰ ਦਾ ਖਰਚਾ ਚਲਾਉਣਾ ਹੈ, ਮਜਬੂਰੀ ਵਿੱਚ ਕਰ ਲੈਂਦੇ ਹਾਂ। ਤਾਂ ਅੱਜ ਦੀ ਜੋ ਵੀਡੀਓ ਹੈ ਨਾ, ਉਸ ਤੇ ਉਹ ਉਪਾਅ ਜਿਹੜੇ ਮੈਂ ਲੈ ਕੇ ਆਈ ਹਾਂ, ਉਸ ਦੇ ਨਾਲ ਇੱਕ ਤਾਂ ਤੁਹਾਨੂੰ ਆਪਣੀ ਮਨ ਪਸੰਦੀਦਾ ਨੌਕਰੀ ਵੀ ਮਿਲੇਗੀ, ਦੂਜਾ ਜਿਹੜੇ ਬੱਚੇ ਹੈ ਜਾਂ ਜਿਹੜੇ ਵੀ ਲੋਕ ਕੋਈ ਵੀ ਇੰਟਰਵਿਊ ਵਿੱਚ ਜਾਣਾ ਚਾਹੁੰਦੇ ਹਨ ਜਾਂ ਕੋਈ ਪੇਪਰ ਐਗਜ਼ਾਮ ਕਲੀਅਰ ਕਰਨਾ ਚਾਹੁੰਦੇ ਹਨ, ਤਾਂ ਉਸ ਦੇ ਲਈ ਮੈਂ ਤੁਹਾਨੂੰ switch word ਲੈ ਕੇ ਆਈ ਹਾਂ, ਐਸੇ ਐਂਜਲ ਨੰਬਰ ਲੈ ਕੇ ਆਈ ਹਾਂ ਜਿਨ੍ਹਾਂ ਨੂੰ ਤੁਸੀਂ ਚੈਂਟ ਕਰੋਗੇ ਜਾਂ ਆਪਣੇ ਬਾਡੀ ਦੇ ਲੈਫਟ ਸਾਈਡ ਤੇ ਲਿਖੋਗੇ ਨਾ, ਤਾਂ ਉਸ ਦੇ ਨਾਲ ਤੁਹਾਡੀ ਹਰ ਇੱਛਾ ਪੂਰੀ ਹੋਏਗੀ। ਹਰ ਇੱਛਾ ਮਤਲਬ ਜਿਹੜੀ ਵੀ ਤੁਸੀਂ ਨੌਕਰੀ ਚਾਹੁੰਦੇ ਹੋ, ਪ੍ਰਾਈਵੇਟ ਚਾਹੁੰਦੇ ਹੋ, ਗਵਰਨਮੈਂਟ ਜੌਬ ਚਾਹੁੰਦੇ ਹੋ ਜਾਂ ਕੋਈ ਵੀ ਐਗਜ਼ਾਮ ਕਲੀਅਰ ਕਰਨਾ ਚਾਹੁੰਦੇ ਹੋ, ਤਾਂ ਉਹ ਤੁਹਾਡਾ ਜ਼ਰੂਰ ਹੋਏਗਾ। ਬੜਾ ਹੀ ਆਸਾਨ ਜਿਹਾ ਉਪਾਅ ਹੈ, ਬੜੀ ਹੀ ਆਸਾਨ ਜਿਹੀਆਂ ਚੀਜ਼ਾਂ ਹਨ। ਦੇਖੋ, ਚੀਜ਼ਾਂ ਆਸਾਨ ਹਨ, ਕੰਪਲਿਕੇਟਿਡ ਕੁਝ ਵੀ ਨਹੀਂ ਹੁੰਦਾ ਹੈ, ਬਸ ਜ਼ਰੂਰਤ ਹੁੰਦੀ ਹੈ ਸਾਡੀ ਆਸਥਾ ਦੀ, ਸ਼ਰਧਾ ਦੀ ਤੇ ਵਿਸ਼ਵਾਸ ਦੀ। ਠੀਕ ਹੈ, ਉਪਾਅ ਆਸਾਨ ਹੁੰਦੇ ਹਨ। ਤਾਂ ਦੇਖੋ, ਅਸੀਂ ਸ਼ੁਰੂਆਤ ਤਾਂ ਕਰ ਦਿੰਦੇ ਹਾਂ, ਠੀਕ ਹੈ, ਫਿਰ ਉਸ ਤੋਂ ਬਾਅਦ ਕੀ ਹੁੰਦਾ ਨਾ ਕਿ ਜਦੋਂ ਸਾਨੂੰ ਚੀਜ਼ਾਂ ਨਜ਼ਰ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ ਕਿ ਹਾਂ ਹੁਣ ਸਾਡੇ ਕੰਮ ਬਣਨੇ ਸ਼ੁਰੂ ਹੋ ਗਏ ਹਨ, ਤਾਂ ਅਸੀਂ ਕੀ ਹੋ ਜਾਂਦੇ ਹਾਂ, ਥੋੜ੍ਹੇ ਜਿਹੇ ਲਾਪਰਵਾਹ ਹੋ ਜਾਂਦੇ ਹਾਂ, ਕੈਜੂਅਲ ਹੋ ਜਾਂਦੇ ਹਾਂ। ਇੱਥੇ ਹੀ ਅਸੀਂ ਗਲਤੀ ਕਰ ਦਿੰਦੇ ਹਾਂ ਤੇ ਉਹ ਗਲਤੀਆਂ ਅਸੀਂ ਬਿਲਕੁਲ ਵੀ ਨਹੀਂ ਕਰਨੀਆਂ ਹੁੰਦੀਆਂ ਹਨ। ਮੈਂ ਹਰ ਵੀਡੀਓ ਵਿੱਚ ਤੁਹਾਨੂੰ ਬੜੀ ਹੀ ਕਲੀਅਰ ਤੇ ਸਪਸ਼ਟ ਤੌਰ ਤੇ ਸਮਝਾਉਂਦੀ ਹਾਂ ਕਿ ਜਿਸ ਤਰ੍ਹਾਂ ਜਿਹੜਾ ਪ੍ਰੋਸੈਸ ਮੈਂ ਦੱਸਦੀ ਹਾਂ ਉਵੇਂ ਹੀ ਤੁਸੀਂ ਕਰੋ ਤਾਂ 100% ਰਿਜ਼ਲਟ ਮਿਲਦਾ ਹੈ। ਸਭ ਤੋਂ ਵੱਡੀ ਗੱਲ ਹੁੰਦੀ ਹੈ ਵਿਸ਼ਵਾਸ। ਜਿੱਥੇ ਵਿਸ਼ਵਾਸ ਹੈ ਸਭ ਕੁਝ ਹੈ, ਜਿੱਥੇ ਵਿਸ਼ਵਾਸ ਨਹੀਂ ਹੈ ਉੱਥੇ ਸਾਹਮਣੇ ਰੱਬ ਵੀ ਆ ਕੇ ਖੜਾ ਹੋ ਜਾਏਗਾ ਨਾ, ਤਾਂ ਤੁਸੀਂ ਉੱਥੇ ਵੀ ਸ਼ੱਕ ਕਰੋਗੇ, ਠੀਕ ਹੈ ਨਾ, ਉੱਥੇ ਕੁਝ ਵੀ ਨਹੀਂ ਹੋ ਸਕਦਾ। ਸੋ ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਤੁਹਾਡੇ ਵਾਸਤੇ ਫਾਇਦੇਮੰਦ, ਲਾਭਦਾਇਕ ਹੋ ਸਕਦੀ ਹੈ। ਉਪਾਅ ਤਾਂ ਮੈਂ ਦੱਸ ਹੀ ਰਹੀ ਹਾਂ, ਉਸ ਦੇ ਨਾਲ ਮੈਂ ਤੁਹਾਨੂੰ ਐਂਜਲ ਨੰਬਰ ਦੱਸਣ ਵਾਲੀ ਹਾਂ, ਉਹ ਬੱਚਿਆਂ ਵਾਸਤੇ, ਉਹ ਸਟੂਡੈਂਟਸ ਵਾਸਤੇ ਤੇ ਉਹ ਦੂਸਰੇ ਲੋਕ ਵੀ ਜੋ ਨੌਕਰੀ ਦੀ ਤਲਾਸ਼ ਵਿੱਚ ਹਨ, ਉਹ ਵੀ ਇਹ ਨੰਬਰ ਯੂਜ਼ ਕਰ ਸਕਦੇ ਹਨ। ਕਈ ਵਾਰੀ ਕੀ ਹੁੰਦਾ ਹੈ ਨਾ, ਨੌਕਰੀ ਜਿਹੜੇ ਆਪਾਂ ਕਰ ਰਹੇ ਹੁੰਦੇ ਆ ਉਹਦੇ ਵਿੱਚ ਵੀ ਬੜੀ ਪੋਲੀਟਿਕਸ ਚੱਲਦੀ ਹੈ, ਹੈ ਨਾ। ਨੌਕਰੀ ਦਾ ਮਤਲਬ ਉਹ ਕੋਈ ਦੂਸਰਾ ਬੰਦਾ ਤੁਹਾਡੇ ਤੋਂ ਜੈਲਸ ਕਰਨ ਲੱਗ ਜਾਂਦਾ ਹੈ, ਜੇ ਤੁਸੀਂ ਅੱਛਾ ਕੰਮ ਕਰ ਰਹੇ ਹੋ ਤਾਂ ਪੋਲੀਟਿਕਸ ਕਰਨ ਲੱਗ ਜਾਂਦੇ ਹਨ ਕਿ ਕਿਸੇ ਤਰ੍ਹਾਂ ਇਹਨੂੰ ਨੌਕਰੀ ਤੋਂ ਕੱਢ ਦਿੱਤਾ ਜਾਵੇ। ਤਾਂ ਬੈਠੇ ਬਿਠਾਏ ਜਦੋਂ ਸਾਨੂੰ ਨੌਕਰੀ ਵਿੱਚੋਂ ਕੱਢ ਦਿੱਤਾ ਜਾਂਦਾ ਹੈ ਤਾਂ ਮੈਂ ਸਮਝ ਸਕਦੀ ਹਾਂ ਕਿ ਕਿੰਨੀ ਵੱਡੀ ਪ੍ਰੋਬਲਮ ਹੋ ਜਾਂਦੀ ਹੈ। ਤਾਂ ਅੱਜ ਦਾ ਜਿਹੜਾ ਉਪਾਅ ਹੈ ਨਾ, ਉਹ ਲੋਕੀ ਵੀ ਕਰ ਸਕਦੇ ਹਨ ਜੋ ਚਾਹੁੰਦੇ ਹਨ ਕਿ ਉਹਨਾਂ ਦੀ ਨੌਕਰੀ ਸਿਕਿਉਰ ਹੋ ਜਾਏ, ਹੈ ਨਾ? ਬਿਲਕੁਲ ਵੀ ਕੋਈ ਕੁਝ ਵੀ ਕਰ ਲਵੇ, ਪਰ ਤੁਹਾਨੂੰ ਕੋਈ ਨੌਕਰੀ ਤੋਂ ਕੱਢੇਗਾ ਨਹੀਂ। ਤੇ ਜਿਹੜੇ ਵੀ ਮੈਂ ਉਪਾਅ ਦੱਸ ਰਹੀ ਹਾਂ, ਸਾਰੇ ਉਪਾਅ ਕਰਨ ਦੀ ਜ਼ਰੂਰਤ ਨਹੀਂ ਹੁੰਦੀ ਹੈ। ਜਿਹੜੇ ਉਪਾਅ ਤੁਸੀਂ ਈਜ਼ੀਲੀ, ਠੀਕ ਹੈ, ਆਸਾਨੀ ਨਾਲ ਕੰਫਰਟੇਬਲੀ ਕਰ ਸਕਦੇ ਹੋ, ਉਹੀ ਕਰ ਲੈਣਾ, ਠੀਕ ਹੈ। ਜੇ ਸਾਰੇ ਕਰ ਸਕਦੇ ਹੋ, ਦੇਖੋ, ਕਿਉਂਕਿ ਮੇਰੇ ਉਪਾਅ ਬਹੁਤ ਹੀ ਸਿੰਪਲ, ਸਰਲ ਤੇ ਪਾਵਰਫੁਲ ਹੁੰਦੇ ਹਨ, ਸਾਰੇ ਕਰ ਸਕਦੇ ਹੋ ਤਾਂ ਬਹੁਤ ਅੱਛੀ ਗੱਲ ਹੈ, ਠੀਕ ਹੈ। ਪਰ ਜੇ ਇੱਕ ਜਾਂ ਦੋ ਵੀ ਕਰੋਗੇ ਤਾਂ ਉਹ ਵੀ ਉਨਾ ਹੀ ਰਿਜ਼ਲਟ ਦੇਣਗੇ, ਠੀਕ ਹੈ ਜੀ। ਤੇ ਚਲੋ ਜੀ, ਉਹ ਉਪਾਅ ਦੱਸਣ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਚੰਗੀਆਂ ਲੱਗਦੀਆਂ ਹਨ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਸਬਸਕ੍ਰਾਈਬ ਦੇ ਨਾਲ ਬੈਲ ਦਾ ਬਟਨ ਹੁੰਦਾ ਹੈ, ਉਸ ਨੂੰ ਜ਼ਰੂਰ ਦਬਾਇਆ ਕਰੋ ਤਾਂ ਕਿ ਮੇਰੀਆਂ ਹਰ ਵੀਡੀਓਜ਼ ਤੁਹਾਡੇ ਤੱਕ ਪਹੁੰਚਣ। ਕਮੈਂਟ ਵਿੱਚ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਜ਼ਰੂਰ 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 ਪ੍ਰਾਪਤ ਕਰਿਆ ਕਰੋ ਜੀ। ਤੇ ਗੱਲ ਕਰਦੇ ਹਾਂ ਸਭ ਤੋਂ ਪਹਿਲੇ ਉਪਾਅ ਦੀ। ਦੇਖੋ, ਪਹਿਲੇ ਮੈਨੂੰ ਤੁਹਾਨੂੰ ਸਮਝਾਣਾ ਜ਼ਰੂਰ ਪਏਗਾ, ਭਾਵੇਂ ਥੋੜੀ ਜਿਹੀ ਵੀਡੀਓ ਲੰਬੀ ਹੋ ਜਾਏਗੀ, ਪਰ ਆਪਣੇ ਭਲੇ ਵਾਸਤੇ ਤੁਹਾਨੂੰ ਸਮਝਣੀ ਪਏਗੀ ਔਰ ਮੈਨੂੰ ਸਮਝਾਣਾ ਹੀ ਪਏਗਾ, ਤਾਂ ਹੀ ਤੁਹਾਨੂੰ ਉਪਾਅ ਤੁਸੀਂ ਉਨੀ ਹੀ ਡੈਡੀਕੇਸ਼ਨ ਨਾਲ ਕਰ ਪਾਓਗੇ। ਦੇਖੋ, ਹੁਣ ਤੁਸੀਂ ਪਰੇਸ਼ਾਨ ਹੋ, ਕਾਫੀ ਸਮੇਂ ਤੋਂ ਪੜ੍ਹਾਈ ਕਰਕੇ ਬੈਠੇ ਹੋ, ਨੌਕਰੀ ਦੀ ਤਲਾਸ਼ ਵਿੱਚ, ਨੌਕਰੀ ਨਹੀਂ ਮਿਲ ਰਹੀ ਹੈ, ਕਾਫੀ ਸਮੇਂ ਤੋਂ ਘਰ ਹੀ ਬੈਠੇ ਹੋ। ਤਾਂ ਕੀ ਹੋ ਜਾਂਦਾ ਹੈ, ਜਿਹੜਾ ਬੰਦਾ ਨਿਰਾਸ਼ ਹੋਇਆ ਹੋਇਆ ਹੈ, ਪਰੇਸ਼ਾਨ ਹੈ, ਨੌਕਰੀ ਨਹੀਂ ਮਿਲ ਰਹੀ ਹੈ, ਹੈ ਨਾ, ਤੇ ਉਸ ਬੰਦੇ ਦਾ ਔਰਾ ਜਿਹੜਾ ਹੈ ਨੈਗੇਟਿਵ ਹੋ ਜਾਂਦਾ ਹੈ। ਤੁਹਾਡੇ ਅੰਦਰ ਨੈਗੇਟਿਵ ਥਾਟਸ, ਨੈਗੇਟਿਵ ਸੋਚ, ਤੁਹਾਡੀ ਜਿਹੜੀ ਸੋਚ ਹੈ ਨਾ, ਉਹ ਨੈਗੇਟਿਵ ਹੋ ਜਾਂਦੀ ਹੈ। ਤੇ ਜਿਸ ਵੇਲੇ ਤੁਹਾਨੂੰ ਕੋਈ ਨੌਕਰੀ ਦਾ ਆਫਰ ਵੀ ਆਂਦਾ ਹੈ, ਤਾਂ ਤੁਸੀਂ ਇਹ ਵਾਲੀ ਜਿਹੜੇ ਕਿ ਤੁਹਾਡਾ ਔਰਾ ਇੰਨਾ ਜੋ ਖਰਾਬ ਹੋ ਚੁੱਕਾ ਹੈ, ਹੈ ਨਾ, ਉਸ ਦੇ ਨਾਲ ਤੁਸੀਂ ਜਦੋਂ ਚਲੇ ਜਾਂਦੇ ਹੋ ਇੰਟਰਵਿਊ ਦੇਣ ਜਾਂ ਜੌਬ ਤੇ ਚਲੇ ਜਾਂਦੇ ਹੋ, ਤਾਂ ਤੁਹਾਡੀਆਂ ਉਹ ਨੈਗੇਟਿਵ ਸੋਚ ਵੀ, ਨੈਗੇਟਿਵ ਥਾਟਸ ਨਾਲ ਚਲੀਆਂ ਜਾਂਦੀਆਂ ਹਨ, ਜਿਸ ਕਰਕੇ ਤੁਹਾਨੂੰ ਨਾ ਤਾਂ ਨੌਕਰੀ ਜਿਹੜੀ ਇੰਟਰਵਿਊ ਦੇਣ ਜਾ ਰਹੇ ਹੋ ਉਹ ਕਲੀਅਰ ਹੁੰਦਾ ਹੈ ਤੁਹਾਡਾ, ਤੇ ਤੁਸੀਂ ਹੋਰ ਜ਼ਿਆਦਾ ਨਿਰਾਸ਼ ਹੋ ਜਾਂਦੇ ਹੋ, ਨਾ ਹੀ ਤੁਸੀਂ ਨੌਕਰੀ ਵਿੱਚ ਤੁਹਾਡਾ ਮਨ ਲੱਗਦਾ ਹੈ, ਤਾਂ ਉਹ ਨੌਕਰੀ ਜਿਹੜੀ ਆਫਰ ਆਇਆ ਹੈ ਉਹ ਵੀ ਤੁਹਾਡੀ ਨੌਕਰੀ ਛੁੱਟ ਜਾਂਦੀ ਹੈ। ਇਸ ਕਰਕੇ ਸਾਨੂੰ ਸਭ ਤੋਂ ਪਹਿਲੇ ਆਪਣਾ ਔਰਾ ਕਲੀਨ ਕਰਨਾ ਹੈ। ਵੈਸੇ ਵੀ ਸਾਨੂੰ ਔਰਾ ਆਪਣਾ ਕਲੀਨ ਹੀ ਰੱਖਣਾ ਚਾਹੀਦਾ ਹੈ, ਸਾਫ਼ ਰੱਖਣਾ ਚਾਹੀਦਾ ਹੈ, ਤਾਂ ਕਿ ਸਾਡੇ ਅੰਦਰ ਸਭ ਕੁਝ ਅੱਛਾ ਹੀ ਅੱਛਾ ਸੋਚਣ ਸਮਝਣ ਦੀ ਸ਼ਕਤੀ ਆਵੇ। ਤਾਂ ਕੀ ਕਰਨਾ ਹੈ? ਸਭ ਤੋਂ ਪਹਿਲੇ ਤੁਸੀਂ ਇੱਕ ਨਿੰਬੂ ਲੈਣਾ ਹੈ, ਠੀਕ ਹੈ। ਨਿੰਬੂ ਦੇ ਚਾਰ ਟੁਕੜੇ ਕਰੋ, ਠੀਕ ਹੈ। ਚਾਰ ਟੁਕੜੇ ਕਰਨੇ ਹਨ, ਪਰ ਉਹਨਾਂ ਨੂੰ ਅਲੱਗ-ਅਲੱਗ ਨਹੀਂ ਕਰਨਾ ਹੈ, ਥੱਲੋਂ ਦੀ ਥੋੜਾ ਜਿਹਾ ਮਤਲਬ ਚਿਪਕਿਆ ਰਹਿਣ ਦੇਣਾ ਤਾਂ ਕਿ ਉਹ ਟੁਕੜੇ ਅਲੱਗ ਨਾ ਹੋਣ। ਉਸ ਨਿੰਬੂ ਨੂੰ ਲੈ ਕੇ ਜਾ ਕੇ ਕਿਸੇ ਮੈਦਾਨ ਵਿੱਚ ਚਲੇ ਜਾਓ ਜਾਂ ਫਿਰ ਕਿਸੇ ਚੌਰਾਹੇ ਤੇ ਚਲੇ ਜਾਓ, ਤੇ ਉਹ ਚਾਰ ਨਿੰਬੂ ਦੇ ਫਿਰ ਉਸ ਤੋਂ ਬਾਅਦ ਚਾਰ ਟੁਕੜੇ ਖਿੱਚ ਕੇ ਚਾਰ ਟੁਕੜੇ ਕਰ ਦੇਣੇ ਹਨ। ਤੇ ਜੇ ਤਾਂ ਤੁਸੀਂ ਗਾਰਡਨ ਵਿੱਚ, ਕਿਸੇ ਮੈਦਾਨ ਵਿੱਚ ਖੜੇ ਹੋ, ਤਾਂ ਜਿੱਥੋਂ ਸੂਰਜ ਉਗਦਾ ਹੈ ਨਾ, ਪੂਰਬ ਦਿਸ਼ਾ ਵੱਲ ਤੁਹਾਡਾ ਮੂੰਹ ਹੋਣਾ ਚਾਹੀਦਾ ਹੈ, ਤੇ ਚਾਰੋਂ ਪਾਸੇ, ਅੱਗੇ ਪਿੱਛੇ, ਸੱਜੇ ਖੱਬੇ, ਤੁਸੀਂ ਉਹ ਨਿੰਬੂ ਦੇ ਟੁਕੜੇ ਜ਼ੋਰ-ਜ਼ੋਰ ਦੀ ਹਰ ਪਾਸੇ, ਹਰ ਦਿਸ਼ਾ ਵਿੱਚ ਸੁੱਟ ਦੇਣੇ ਹਨ, ਠੀਕ ਹੈ। ਜੇ ਤੁਸੀਂ ਚੌਰਾਹੇ ਤੇ ਹੋ ਤਾਂ ਤੁਹਾਨੂੰ ਸੂਰਜ, ਮਤਲਬ ਪੂਰਬ ਦੀ ਦਿਸ਼ਾ ਵਿੱਚ ਖੜੇ ਹੋਣ ਦੀ ਜ਼ਰੂਰਤ ਨਹੀਂ ਹੈ, ਬਸ ਚਾਰੋਂ ਦਿਸ਼ਾ ਵੱਲ ਤੁਸੀਂ ਜੋ ਡਾਇਰੈਕਸ਼ਨ ਸੁੱਟ ਕੇ ਆ ਜਾਓ ਨਿੰਬੂ। ਇਹਦੇ ਨਾਲ ਹੋਏਗਾ ਕੀ, ਚਾਰਾਂ ਦਿਸ਼ਾਵਾਂ ਵਿੱਚ, ਸਾਨੂੰ ਤਾਂ ਨੌਕਰੀ ਕਿੱਦੋਂ ਵੀ ਆ ਸਕਦੀ ਹੈ, ਕਿਹੜੇ ਵੀ ਕੰਟਰੀ ਤੋਂ ਆ ਸਕਦੀ ਹੈ, ਕਿਹੜੇ ਵੀ ਸ਼ਹਿਰ ਤੋਂ ਆ ਸਕਦੀ ਹੈ। ਚਾਰੇ ਪਾਸੇ ਅਸੀਂ ਨਿੰਬੂ ਸੁੱਟਦੇ, ਨਿੰਬੂ ਜੋ ਹੈ ਨਾ ਨੈਗੇਟਿਵਿਟੀ ਦੂਰ ਕਰਦਾ ਹੈ। ਇੰਨਾ ਤੁਹਾਡਾ ਔਰਾ ਕਲੀਨ ਹੋ ਜਾਏਗਾ, ਤੁਸੀਂ ਘਰ ਆਓਗੇ ਨਾ, ਮੈਂ ਕਹਿੰਦੀ ਹਾਂ ਘਰ ਆਉਣ ਤੋਂ ਬਾਅਦ ਤੁਸੀਂ ਨਹਾਓਗੇ, ਤੁਹਾਡੇ ਵਿੱਚ ਇੰਨੀ ਪੋਜ਼ਿਟਿਵਿਟੀ ਆ ਜਾਏਗੀ ਕਿ ਮੈਂ ਦੇਖਦਾ ਕਿ ਕਿਵੇਂ ਮੇਰਾ ਜੌਬ ਮੈਨੂੰ ਨਹੀਂ ਮਿਲਦਾ ਜਾਂ ਕਿਵੇਂ ਮੇਰਾ ਐਗਜ਼ਾਮ ਕਲੀਅਰ ਨਹੀਂ ਹੁੰਦਾ, ਕਿਵੇਂ ਮੇਰਾ ਇੰਟਰਵਿਊ ਕਲੀਅਰ ਨਹੀਂ ਹੁੰਦਾ। ਇੰਨੀ ਤੁਹਾਡੇ ਅੰਦਰ ਪੋਜ਼ਿਟਿਵਿਟੀ ਆਏਗੀ, ਇੰਨੀ ਤੁਹਾਡੇ ਅੰਦਰ ਕੌਨਫੀਡੈਂਸ ਆਏਗਾ, ਤਾਂ ਨੈਚੁਰਲੀ ਤੁਹਾਡਾ ਜਿਹੜਾ ਕੌਨਫੀਡੈਂਸ ਲੈਵਲ ਵੱਧ ਗਿਆ, ਉਸ ਦੇ ਨਾਲ ਤੁਸੀਂ ਇੰਟਰਵਿਊ ਵੀ ਪਾਸ ਕਰੋਗੇ, ਠੀਕ ਹੈ ਨਾ? ਇੰਟਰਵਿਊ ਵੀ ਪਾਸ ਕਰੋਗੇ, ਐਗਜ਼ਾਮ ਵੀ ਕਲੀਅਰ ਕਰੋਗੇ ਤੇ ਨੌਕਰੀ ਵਿੱਚ ਆਪਣੀ ਪਰਫਾਰਮੈਂਸ ਵੀ ਬਹੁਤ ਅੱਛੀ ਦਿਓਗੇ, ਠੀਕ ਹੈ। ਦੂਜੇ ਨੰਬਰ ਤੇ ਤੁਸੀਂ ਕੀ ਕਰਨਾ ਹੈ, ਜੇਕਰ ਤੁਹਾਨੂੰ ਬਹੁਤ ਜਲਦੀ ਨੌਕਰੀ ਚਾਹੀਦੀ ਹੈ ਨਾ, ਤਾਂ ਤੁਹਾਨੂੰ ਜਿਹੜਾ ਤੁਹਾਡਾ ਪਾਠ ਪੂਜਾ ਵਾਲਾ ਸਥਾਨ ਹੈ, ਠੀਕ ਹੈ, ਧਿਆਨ ਨਾਲ ਸੁਣਨਾ, ਪਾਠ ਪੂਜਾ ਵਾਲਾ ਸਥਾਨ ਤੇ ਤੁਹਾਨੂੰ ਇੱਕ ਹਨੂਮਾਨ ਜੀ ਦੀ ਫੋਟੋ ਲੈ ਕੇ ਆਣੀ ਹੈ, ਉਸ ਨੂੰ ਰੱਖਣਾ ਹੈ। ਦੇਖੋ, ਧਿਆਨ ਨਾਲ ਸੁਣੋ, ਜਿਨ੍ਹਾਂ ਨੂੰ ਜ਼ਰੂਰੀ ਨੌਕਰੀ ਚਾਹੀਦੀ ਹੈ, ਹੈ ਨਾ, ਜਿਹੜੇ ਮਤਲਬ ਚਾਹੁੰਦੇ ਹਨ ਕਿ ਹਾਂ ਸਾਨੂੰ ਤਾਂ ਨੌਕਰੀ ਚਾਹੀਦੀ ਹੈ, ਮਤਲਬ ਚਾਹੀਦੀ ਹੈ, ਉਹ ਇਹ ਕਰ ਲੈਣਾ। ਮੈਂ ਤੁਹਾਨੂੰ ਦੱਸ ਰਹੀ ਹਾਂ, ਕੁਝ ਹੀ ਦਿਨਾਂ ਵਿੱਚ ਜਾਂ ਫਿਰ ਇੱਕ ਮਹੀਨੇ ਦੇ ਅੰਦਰ ਤੁਹਾਨੂੰ ਨੌਕਰੀ ਦਾ ਆਫਰ ਆਏਗਾ ਹੀ ਆਏਗਾ। ਹਨੂਮਾਨ ਜੀ ਦੀ ਫੋਟੋ ਲਿਆਣੀ ਹੈ, ਪਰ ਹਨੂਮਾਨ ਜੀ ਦੀ ਕਿਹੜੀ ਫੋਟੋ ਲਿਆਣੀ ਹੈ? ਜਿਸ ਫੋਟੋ ਦੇ ਵਿੱਚ ਹਨੂਮਾਨ ਜੀ ਉੜਦੇ ਹੋਏ ਨਜ਼ਰ ਆਉਂਦੇ ਹਨ, ਠੀਕ ਹੈ, ਇਸ ਤਰ੍ਹਾਂ ਹੱਥ ਕਰਕੇ ਉੜਦੇ ਹੋਏ ਨਜ਼ਰ ਆਉਂਦੇ ਹਨ, ਉਹ ਵਾਲੀ ਫੋਟੋ ਲੈ ਕੇ ਆਪਣੇ ਪਾਠ ਪੂਜਾ ਵਾਲੇ ਸਥਾਨ ਤੇ ਰੱਖੋ ਤੇ ਵਿਸ਼ਵਾਸ ਨਾਲ ਇਹ ਫੋਟੋ ਲਿਆਓ ਤੇ ਤੁਸੀਂ ਤੁਰੰਤ ਚਮਤਕਾਰ ਦੇਖੋਗੇ। ਤੀਸਰੇ ਨੰਬਰ ਤੇ ਸ਼ਨੀ ਮਹਾਰਾਜ, ਠੀਕ ਹੈ, ਸ਼ਨੀ ਮਹਾਰਾਜ ਜੋ ਹਨ ਕਰਮਦਾਤਾ ਹਨ ਤੇ ਸਾਨੂੰ ਕੀ ਹੈ ਨਾ, ਜੇ ਨੌਕਰੀ ਪਾਣੀ ਹੈ ਨਾ ਤੇ ਸਾਨੂੰ ਸ਼ਨੀਵਾਰ ਵਾਲੇ ਦਿਨ ਇਹ ਕੰਮ ਜ਼ਰੂਰ ਕਰਨੇ ਹਨ। ਇੱਕ ਤਾਂ ਤੁਸੀਂ, ਮੈਂ ਹਮੇਸ਼ਾ ਤੁਹਾਨੂੰ ਦੱਸਦੀ ਹਾਂ, rashifal ਵਿੱਚ ਵੀ ਦੱਸਦੀ ਹਾਂ ਕਿ ਸਰਸੋਂ ਦਾ ਜਿਹੜਾ ਤੇਲ ਹੁੰਦਾ ਹੈ, ਸਰੋਂ ਦੇ ਤੇਲ ਦਾ ਦੀਵਾ ਜਲਾਓ, ਠੀਕ ਹੈ, ਉਸ ਨੂੰ ਜਾਂ ਤਾਂ ਸ਼ਨੀ ਮੰਦਿਰ ਵਿੱਚ ਰੱਖ ਕੇ ਆਓ ਜਾਂ ਸ਼ਨੀਵਾਰ ਵਾਲੇ ਦਿਨ ਕੋਈ ਵੀ ਬਜ਼ੁਰਗ ਇਨਸਾਨ ਜੇਕਰ ਤੁਹਾਡੇ ਕੋਲ ਮਦਦ ਮੰਗਦਾ ਹੈ, ਕਿਸੇ ਵੀ ਤਰੀਕੇ ਦੀ ਮਦਦ ਮੰਗਦਾ ਹੈ, ਤਾਂ ਭੁੱਲ ਕੇ ਵੀ ਉਸ ਨੂੰ ਮਨਾ ਨਾ ਕਰਨਾ, ਉਸ ਦੀ ਇੱਛਾ ਜ਼ਰੂਰ ਪੂਰੀ ਕਰਨਾ। ਸ਼ਨੀਵਾਰ ਵਾਲੇ ਦਿਨ ਹੀ ਤੁਸੀਂ ਕਿਸੇ ਨੂੰ, ਜਿਹਨੂੰ ਨਜ਼ਰ ਨਹੀਂ ਆਂਦਾ ਹੈ, ਠੀਕ ਹੈ, ਜੋ ਬੇਜ਼ੁਬਾਨ ਹੈ, ਉਹਨਾਂ ਦੀ ਮਦਦ ਕਰੋ ਆਪਣੀ ਸਮਰੱਥਾ ਦੇ ਅਨੁਸਾਰ, ਜਿੰਨੀ ਤੁਹਾਡੀ ਜੇਬ ਇਜਾਜ਼ਤ ਦਿੰਦੀ ਹੈ, ਠੀਕ ਹੈ। ਨਾਲ ਦੇ ਨਾਲ ਜੋ ਤੁਹਾਡੇ ਘਰ ਕੰਮ ਕਰਨ ਆਂਦੀ ਹੈ, ਮੇਡ ਹੋਵੇ ਜਾਂ ਕੋਈ ਵੀ ਤੁਹਾਡੇ ਘਰ ਕੰਮ ਕਰਨ ਆਂਦੇ ਹਨ, ਸਫਾਈ ਕਰਮਚਾਰੀ ਹਨ, ਉਹਨਾਂ ਨੂੰ ਹਮੇਸ਼ਾ ਤੁਸੀਂ ਖੁਸ਼ ਰੱਖਣਾ ਹੈ। ਕਦੀ ਵੀ ਉਹਨਾਂ ਨੂੰ ਕੀ ਕਹਿੰਦੇ ਹਨ, ਅਪਸ਼ਬਦ ਨਹੀਂ ਯੂਜ਼ ਕਰਨੇ ਹਨ, ਮਾੜਾ ਨਹੀਂ ਬੋਲਣਾ ਹੈ, ਠੀਕ ਹੈ। ਇਹ ਜੇ ਕੰਮ ਤੁਸੀਂ ਕਰ ਦਿੰਦੇ ਹੋ ਨਾ, ਤਾਂ ਸ਼ਨੀ ਮਹਾਰਾਜ ਦੀ ਕਿਰਪਾ ਤੁਹਾਡੇ ਤੇ ਹੁੰਦੀ ਹੈ ਤੇ ਸ਼ਨੀ ਮਹਾਰਾਜ ਇਹ ਖੁਸ਼ ਹਨ, ਠੀਕ ਹੈ, ਤਾਂ ਤੁਹਾਨੂੰ ਨੌਕਰੀ ਲੱਗਦੀ ਹੈ, ਉਹ ਵੀ ਸਰਕਾਰੀ ਨੌਕਰੀ ਲੱਗਦੀ ਹੈ। ਜੇਕਰ ਤੁਸੀਂ ਸਵੇਰੇ ਉੱਠ ਕੇ ਸੂਰਜ ਨੂੰ ਜਲ ਚੜਾ ਦਿੰਦੇ ਹੋ, ਫਿਰ ਤਾਂ ਤੁਹਾਨੂੰ ਸਰਕਾਰੀ ਨੌਕਰੀ ਵੀ ਲੱਗਣੀ ਪੱਕੀ ਹੋ ਜਾਂਦੀ ਹੈ। ਇਹ ਜੇ ਕੰਮ ਜਿਹੜੇ ਮੈਂ ਤੁਹਾਨੂੰ ਦੱਸੇ ਹਨ, ਕਰ ਲਿੱਤੇ ਨਾ, ਤਾਂ ਦੇਖੋ, ਨੌਕਰੀ ਦੀ ਤਲਾਸ਼ ਵਿੱਚ ਜੋ ਨਿਰਾਸ਼ ਹੋ ਚੁੱਕੇ ਹਨ, ਉਹਨਾਂ ਨੂੰ ਜ਼ਰੂਰ ਨੌਕਰੀ ਮਿਲਦੀ ਹੀ ਮਿਲਦੀ ਹੈ, ਨਾਲ ਉਹਨਾਂ ਦੀ ਨੌਕਰੀ ਪੱਕੀ ਵੀ ਹੋ ਜਾਂਦੀ ਹੈ। ਹੁਣ ਕੁਝ ਮੈਂ ਐਸੇ ਐਂਜਲ ਨੰਬਰ ਦੱਸਾਂਗੀ, ਜੇਕਰ ਕੋਈ ਬੱਚੇ ਹਨ ਜੋ ਕਿ ਸਟ੍ਰੈਸ ਵਿੱਚ ਹਨ, ਉਹਨਾਂ ਦਾ ਐਗਜ਼ਾਮ ਬੜੇ ਟਾਈਮ ਤੋਂ ਕਲੀਅਰ ਨਹੀਂ ਹੋ ਰਿਹਾ ਹੈ, ਠੀਕ ਹੈ ਨਾ, ਪੇਪਰ ਕਲੀਅਰ ਨਹੀਂ ਹੋ ਰਿਹਾ ਹੈ, ਇੰਟਰਵਿਊ ਕਲੀਅਰ ਨਹੀਂ ਹੋ ਰਿਹਾ ਹੈ, ਨੌਕਰੀ ਨਹੀਂ ਮਿਲ ਰਹੀ ਹੈ, ਤਾਂ ਇੱਕ ਨੰਬਰ ਮੈਂ ਐਸਾ ਦੱਸਣ ਵਾਲੀ ਹਾਂ ਜਿਸ ਨੂੰ ਤੁਸੀਂ ਆਪਣੀ ਬਾਡੀ ਦੇ ਲੈਫਟ ਸਾਈਡ ਤੇ ਕਿਸੇ ਵੀ ਪੈਨ ਨਾਲ ਲਿਖ ਲਓ, ਠੀਕ ਹੈ। ਇੱਥੇ ਪੈਨ ਦਾ ਕੋਈ ਵੀ ਰੰਗ ਦਾ ਕੋਈ ਦਿੱਕਤ ਨਹੀਂ ਹੈ, ਹੁੰਦੀ ਹੈ ਤਾਂ ਮੈਂ ਤੁਹਾਨੂੰ ਸਪੈਸ਼ਲੀ ਉਸ ਉਪਾਅ ਵਿੱਚ ਦੱਸ ਦਿੰਦੀ ਹਾਂ। ਕਿਸੇ ਵੀ ਪੈਨ ਨਾਲ ਲਿਖੋ ਤੇ ਇਸ ਨੰਬਰ ਨੂੰ ਚੈਂਟ ਵੀ ਕਰਦੇ ਜਾਓ। ਨੰਬਰ ਨੋਟ ਕਰ ਲਓ ਜੀ, 70552687। ਪੰਜਾਬੀ ਵਿੱਚ ਵੀ ਬੋਲ ਦਿੰਦੀ ਹਾਂ, 70552687। ਇਸ ਨੰਬਰ ਨੂੰ ਤੁਸੀਂ ਆਪਣੀ ਬਾਂਹ ਤੇ ਲਿਖਣਾ ਹੈ, ਖੱਬੀ ਬਾਂਹ ਤੇ ਲਿਖਣਾ ਹੈ। ਜਦੋਂ ਤੱਕ ਤੁਹਾਨੂੰ ਨੌਕਰੀ ਨਹੀਂ ਮਿਲ ਜਾਂਦੀ ਜਾਂ ਤੁਹਾਡਾ ਕੋਈ ਐਗਜ਼ਾਮ ਕਲੀਅਰ ਨਹੀਂ ਹੋ ਜਾਂਦਾ ਜਾਂ ਤੁਸੀਂ ਐਗਜ਼ਾਮ ਦੇਣ ਜਾ ਰਹੇ ਹੋ, ਕੋਈ ਫਾਰਮ ਫਿਲ ਕਰ ਰਹੇ ਹੋ, ਉਸ ਤੋਂ ਪਹਿਲੇ ਵੀ ਇਸ ਨੰਬਰ ਨੂੰ ਲਿਖਣਾ ਹੈ ਤੇ ਨੰਬਰ ਦਾ ਚੈਂਟ ਕਰਦੇ ਰਹਿਣਾ ਹੈ। ਜੌਬ ਦਾ ਇੰਟਰਵਿਊ ਦੇਣ ਜਾ ਰਹੇ ਹੋ ਤਾਂ ਵੀ ਇਹ ਨੰਬਰ ਲਿਖ ਕੇ ਜਾਓ, ਨੰਬਰ ਨੂੰ ਚੈਂਟ ਕਰਨ ਦਾ ਮਤਲਬ ਹੁੰਦਾ ਹੈ ਉਸ ਨੰਬਰ ਦਾ ਜਾਪ ਕਰਦੇ ਜਾਓ, ਬੋਲਦੇ ਜਾਓ, ਬੋਲਦੇ ਜਾਓ, ਜਬ ਤੱਕ ਤੁਹਾਨੂੰ ਤੁਹਾਡੀ ਮਨਪਸੰਦ ਦਾ ਨੌਕਰੀ ਨਾ ਮਿਲ ਜਾਏ, ਠੀਕ ਹੈ, ਜਦੋਂ ਤੱਕ ਤੁਹਾਡਾ ਐਗਜ਼ਾਮ ਕਲੀਅਰ ਨਾ ਹੋ ਜਾਏ, ਤਬ ਤੱਕ ਤੁਸੀਂ ਇਹ ਕਰਦੇ ਰਹਿਣਾ ਹੈ, ਠੀਕ ਹੈ। ਤੇ ਮੈਨੂੰ ਉਮੀਦ ਹੈ ਜਿਨ੍ਹਾਂ ਜਿਨ੍ਹਾਂ ਨੇ ਮੈਨੂੰ ਕਮੈਂਟ ਕੀਤੇ ਸੀ ਕਿ ਸਾਨੂੰ ਨੌਕਰੀ ਨਹੀਂ ਲੱਗ ਰਹੀ, ਗਵਰਨਮੈਂਟ ਜੌਬ ਨਹੀਂ ਲੱਗ ਰਹੀ, ਮਨ ਚਾਹੀ ਨੌਕਰੀ ਨਹੀਂ ਲੱਗ ਰਹੀ, ਨੌਕਰੀ ਵਿੱਚ ਸਾਨੂੰ ਤੰਗ ਕੀਤਾ ਜਾ ਰਿਹਾ ਹੈ ਜਾਂ ਸਾਡਾ ਜੌਬ ਦਾ ਇੰਟਰਵਿਊ ਕਲੀਅਰ ਨਹੀਂ ਹੋ ਰਿਹਾ, ਪੇਪਰ ਕਲੀਅਰ ਨਹੀਂ ਹੋ ਰਿਹਾ, ਸਭ ਦੀ ਜੋ ਇੱਛਾ ਹੈ ਪੂਰੀ ਹੋ ਗਈ ਹੋਏਗੀ। ਇਸ ਵੀਡੀਓ ਵਿੱਚ ਸਭ ਪਰੇਸ਼ਾਨੀਆਂ ਦਾ ਉਪਾਅ ਮੈਂ ਤੁਹਾਨੂੰ ਦੱਸ ਦਿੱਤਾ ਹੈ। ਵਿਸ਼ਵਾਸ ਨਾਲ ਕਰੋ ਤੇ ਖੁਸ਼ ਰਹੋ। ਜਦੋਂ ਨੌਕਰੀ ਲੱਗ ਜਾਏ ਤਾਂ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸ ਦੇਣਾ ਜੀ, ਤੇ ਤਾਂ ਕਿ ਸਾਨੂੰ ਖੁਸ਼ੀ ਮਿਲਦੀ ਹੈ ਕਿ ਅਸੀਂ ਜੋ ਦੱਸਿਆ ਉਹ ਸਾਡੀ ਮਿਹਨਤ ਸਾਕਾਰਥਾ ਹੋ ਗਈ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।